ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅੱਜ ਪ੍ਰਕਾਸ਼ ਪੁਰਬ ਆ। sitarganj ਦੇ ਵਿੱਚ ਅਸੀਂ ਖੜੇ ਆ। ਸਰਦਾਰ ਜੀ ਕਾਰ ਵਾਲੇ ਜਿੰਨਾ ਉਹ ਜਾਣਦੇ ਵੀਰ ਜੀ ਨੂੰ ਕਿ ਇਹਨਾਂ ਕਿਸਾਨ ਅੰਦੋਲਨ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਰਿਹਾ ਵੀਰ ਦਾ, ਔਰ ਸਾਰੇ ਧਾਰਮਿਕ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਮੇਰਾ ਵੀਰ। ਔਰ ਇਹਨਾਂ ਮੈਂ ਦੱਸਣ ਦਾ ਮੁਹਤਾਜ ਨਹੀਂ ਗਾ, ਹਰ ਜਗ੍ਹਾ ਤੇ ਤਾਂ ਸਾਰੇ ਇਲਾਕੇ ਦੇ ਲੋਕ ਇਹਨਾਂ ਨੂੰ ਜਾਣਦੇ ਨੇ ਵੀਰ ਜੀ ਨੂੰ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਹਾੜੇ ਵਿੱਚ ਗੁਰਪੁਰਬ ਦੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਮਹਾਰਾਜ ਚੜ੍ਹਦੀ ਕਲਾ ਕਰੇ ਸਾਰਿਆਂ ਨੂੰ ਔਰ ਦੁੱਗਣੀ ਚੌਗੁਣੀ ਮਹਾਰਾਜ ਤਰੱਕੀ ਬਖਸ਼ੇ ਸਾਰੇ, ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ।
ਵੀਰ ਜੀ, ਆਪ ਜੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਵੇਖੋ ਜੀ, ਅਸੀਂ ਗੁਰੂ ਨਾਨਕ ਸਾਹਿਬ ਦੇ ਇੱਕ ਬਹੁਤ ਨਿਮਾਣੇ ਜਿਹੇ ਸਿੱਖ ਆ ਤੇ ਸੰਦੇਸ਼ ਤੇ ਗੁਰੂ ਨਾਨਕ ਦੇਵ ਜੀ ਦਾ ਹੀ ਚੱਲ ਰਿਹਾ ਹੈ ਔਰ ਗਾਂਹ ਚੱਲਦਾ ਰਹੇਗਾ। ਜਦੋਂ ਜਦੋਂ ਵੀ ਧਰਤੀ ਦੇ ਉੱਤੇ ਪਾਪ ਬਹੁਤ ਜ਼ਿਆਦਾ ਵਧਿਆ ਹੈ ਤੇ ਕਿਸੇ ਨਾ ਕਿਸੇ ਅਵਤਾਰ ਨੇ, ਪਰ ਇੱਥੇ 1469 ਈਸਵੀ ਨੂੰ ਪਿਤਾ ਮਹਿਤਾ ਕਲਿਆਣ ਦਾਸ ਤੇ ਮਾਤਾ ਤ੍ਰਿਪਤਾ ਜੀ ਦੇ ਘਰ ਉਹਨਾਂ ਦੀ ਕੁੱਖੋਂ ਤੇ ਮਹਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਵਿਖੇ ਆਪ ਨਿਰੰਕਾਰ ਨੇ, ਆਪ ਅਕਾਲ ਪੁਰਖ ਨੇ ਆਪ ਅਵਤਾਰ ਧਾਰਿਆ ਤੇ ਜਦੋਂ ਪਾਪ ਧਰਤੀ ਤੇ ਬਹੁਤ ਜ਼ਿਆਦਾ ਵੱਧ ਗਏ ਤੇ ਉਦੋਂ ਆਪ ਉੱਥੇ ਇਹਨਾਂ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ ਤੇ ਨਾਲ ਹੀ ਜਿੱਥੇ ਜਿੱਥੇ ਵੀ ਜ਼ੁਲਮ ਹੋਇਆ, ਜ਼ੁਲਮ ਦੇ ਖਿਲਾਫ ਬਾਬਰ ਨੂੰ ਜਾਬਰ ਉਸ ਸਮੇਂ ਇਹਨਾਂ ਨੇ ਕਿਹਾ, ਜਦੋਂ ਕਿ ਤਾਕਤਵਰ ਬਾਬਰ ਤਾਕਤਵਰ ਸੀ, ਉਹ ਆਪ ਰੱਬ ਸੀਗੇ, ਕਿਸੇ ਤੋਂ ਕੋਈ ਡਰਦੇ ਨਹੀਂ ਸੀ। ਉਹਨਾਂ ਦੇ ਸੰਦੇਸ਼ ਤੇ ਹੀ ਅਸੀਂ ਚੱਲਣ ਵਾਲੇ ਹਾਂ। ਅਸੀਂ ਸੰਦੇਸ਼ ਦੇਣ ਵਾਲੇ ਕੌਣ ਆ? ਅਸੀਂ ਗੁਰੂ ਨਾਨਕ ਦੇ ਨਿਮਾਣੇ ਜਿਹੇ ਸਿੱਖ ਆ ਤੇ ਜੋ ਉਹਨਾਂ ਦਾ ਸੰਦੇਸ਼ ਆ ਉਹ ਉਹਨਾਂ ਨੇ ਗੁਰਬਾਣੀ ਦੇ ਵਿੱਚ ਦਰਜ ਕੀਤਾ। ਅਸੀਂ ਗੁਰਬਾਣੀ ਦੇ ਹਿਸਾਬ ਦੇ ਨਾਲ ਹੀ ਅਸੀਂ ਚੱਲਦੇ ਹਾਂ। ਗੁਰਬਾਣੀ ਸ਼ਬਦ ਗੁਰੂ ਹੈ ਤੇ ਉਹਨਾਂ ਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਹੈ ਤੇ ਜੋ ਵੀ ਗੁਰੂ ਗ੍ਰੰਥ ਸਾਹਿਬ ਸਾਨੂੰ ਆਦੇਸ਼ ਦਿੰਦੇ ਆ, ਰੋਜ਼ ਹੁਕਮਨਾਮਾ ਸਾਹਿਬ ਪੜ੍ਹਦੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਚੱਲਦੇ ਹਾਂ।
ਬਿਲਕੁਲ ਜੀ, ਬਾਬੇ ਨਾਨਕ ਵਰਗਾ ਕੋਈ ਨਹੀਂ ਹੋ ਸਕਦਾ। ਬਾਬੇ ਨਾਨਕ ਦੇ ਸਮੇਂ ਦੇ ਹਾਕਮ ਨੂੰ ਮਤਲਬ ਵੰਗਾਰ ਕੇ ਕਿਹਾ ਕਿ ਰਾਜੇ ਸੀ ਮੁਕੱਦਮ ਕੁੱਤੇ, ਸ਼ਰੇਆਮ ਮੂੰਹ ਦੇ ਉੱਤੇ ਕਿਹਾ ਵੀ ਜਿਹੜੀ ਦੁਨੀਆ ਦੇ ਵਿੱਚ ਜੋ ਵੀ ਪਾਪ ਵੱਧ ਰਿਹਾ ਵਾ, ਜ਼ੁਲਮ ਹੋ ਰਿਹਾ ਵਾ, ਸਾਰਿਆਂ ਨੂੰ ਉਹਨਾਂ ਨੇ ਵੰਗਾਰ ਕੇ ਸਾਰੀ ਲੁਕਾਈ ਨੂੰ ਇੱਕ ਰਸਤਾ ਵਿਖਾਇਆ ਸੀ। ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਬਾਬਾ ਨਾਨਕ ਜੀ ਦਾ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੱਲੋਂ ਇਹ ਸਾਰੀ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀ, ਜੋ sitarganj Guru Singh Sabha ਔਰ ਗੁਰੂ ਨਾਨਕ ਪਬਲਿਕ ਸਕੂਲ ਔਰ ਇਲਾਕੇ ਦੀ ਸਾਰੀ ਸਾਧ ਸੰਗਤ ਵੱਲੋਂ ਮਨਾਇਆ ਜਾ ਰਿਹਾ ਬੜੀ ਧੂਮਧਾਮ ਦੇ ਵਿੱਚ। ਇਹਦੇ ਵਿੱਚ ਆਈ ਹੋਈ ਸਾਰੀ ਸੰਗਤ ਨੂੰ ਗੁਰੂ ਨਾਨਕ ਜੀ ਦੇ ਮਾਰਗ ਤੇ ਚੱਲਣ ਦੀ ਉਦਮ ਔਰ ਪ੍ਰੇਰਣਾ ਬਖਸ਼ਿਸ਼ ਕਰੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਇਸ ਟਾਈਮ ਖੜਾ ਵਾਂ ਸਰਦਾਰ ਜੀ ਕਾਰ ਵਾਲਿਆਂ ਦੇ ਕੋਲ। ਇਹ ਵੀਰ ਦਾ ਮੈਂ ਬਹੁਤ ਪੁਰਾਣਾ ਜਾਣਦਾ ਵਾਂ, ਕਿਸਾਨ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹੇ ਨੇ ਵੀਰ। ਔਰ ਵੀਰ ਜੀ, ਮੈਂ ਜਾਣਨਾ ਚਾਹੁੰਦਾ ਵੀ ਆਪ ਜੀ ਨੇ ਜਿਹੜਾ ਕਾਰੋਬਾਰ ਸ਼ੁਰੂ ਕੀਤਾ, ਆਪ ਸੰਤਾਂ ਮਹਾਂਪੁਰਖਾਂ ਦਾ ਵੀ ਬਹੁਤ ਸਤਿਕਾਰ ਕਰਦੇ ਹੋ, ਤੇ ਇਹ ਕੀ ਕਾਰੋਬਾਰ ਹੈ ਜੀ ਆਪਦਾ?
ਮਹਾਰਾਜ, ਮੇਰਾ ਕਾਰਾਂ ਦਾ ਕੰਮ ਆ, ਜਿੰਨੀਆਂ ਆਪਣੇ ਪੁਰਾਣੇ ਸੈਕਿੰਡ ਕਾਰਾਂ ਦਾ ਕੰਮ ਕਰੀਦਾ। ਪਰ ਮਹਾਰਾਜ ਨੇ ਸਾਨੂੰ ਨਾ ਇੱਕ ਆਪਣੇ ਹਜ਼ੂਰ ਸਾਹਿਬ ਵਾਲੇ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ, ਬਾਬਾ ਜਲਸਾਰ, ਬਾਬਾ ਮੋਹਨ ਸਿੰਘ ਜੀ, ਉਹਨਾਂ ਨੇ ਐਜੇ ਰੂਪ ਜਿਹੜਾ ਦਿੱਤਾ, ਉਦੋਂ ਬਾਅਦ 'ਚ ਆਪਾਂ ਇੱਕ ਚੀਜ਼ ਕਰਤੀ ਆ, ਓਨਰ ਫਸਟ ਵਿਦ ਰਿਕਾਰਡ ਗੱਡੀ ਵੇਚੀ ਦੀ ਆ। ਜਿੰਨੀ ਗੱਡੀ ਵੇਚੀ ਦੀ ਫਸਟ ਓਨਰ ਵਿਦ ਰਿਕਾਰਡ ਵੇਚਦੇ ਆ। ਔਰ ਮਹਾਰਾਜ ਇੰਨੀ ਕਿਰਪਾ ਮਹਾਰਾਜ ਦੀ ਆ, ਚੜ੍ਹਦੀ ਕਲਾ, ਰਾਤ ਦੁਗਣੀ ਚੌਗੁਣੀ ਹੋਈ ਹੋਈ ਆ। ਜਿੰਨੀ ਗੱਡੀ ਸਾਤੋਂ ਲੈ ਜਾਓ, ਮੀਟਰ ਬੈਕ ਨਹੀਂ ਮਿਲੂਗਾ, ਐਕਸੀਡੈਂਟ ਗੱਡੀ ਨਹੀਂ ਮਿਲੂਗੀ। ਔਰ 1 ਲੱਖ ਰੁਪਏ ਕੀ, 50,000 ਰੁਪਏ ਲੈ ਕੇ ਸਾਡੇ ਕੋਲੇ ਆ ਜਾਓ, ਜਿਹੜੀ ਗੱਡੀ ਮਰਜ਼ੀ ਲੈ ਜਾਓ। ਲੋਨ ਦੀ ਇੰਨੀ ਸੁਵਿਧਾ ਦਿੱਤੀ ਹੋਈ ਹੈ, ਕਿਤੇ ਬੰਦਾ ਯੂਪੀ ਆਵੇ, ਉੱਤਰਾਖੰਡ ਆਵੇ, ਕੋਈ ਨਾ ਨਹੀਂ ਹੈ। ਪੇਪਰ ਦੇ ਦਿਓ, 24 ਘੰਟੇ 'ਚ ਬੰਦਾ ਗੱਡੀ ਵਾਲਾ ਬਣ ਜਾਊਗਾ। ਮਹਾਰਾਜ ਕਿਰਪਾ ਰਹੂਗੀ, ਉੱਤੇ ਚੜ੍ਹਦੀ ਕਲਾ ਰਹੂਗੀ। ਔਰ ਸੋਹਣੀ ਸੋਹਣੀ ਗੱਡੀਆਂ, ਵਧੀਆ ਗੱਡੀਆਂ ਹੁੰਦੀਆਂ ਆਪਣੇ ਕੋਲੇ, ਹਲਕੀ ਗੱਡੀ ਕੰਮ ਨਹੀਂ ਕਰਦੇ ਆਪਾਂ।
ਬਿਲਕੁਲ ਜੀ, ਧੰਨਵਾਦ ਵੀਰ ਜੀ। ਇਹ ਅਮਰੀਆ ਚੌਰਾਹੇ ਤੇ ਜੇ ਕੋਈ ਮੇਰਾ ਵੀਰ ਗੱਡੀ ਲੈਣੀ ਚਾਹੁੰਦਾ ਹੋਵੇ ਤਾਂ ਅਮਰੀਆ ਚੌਰਾਹੇ ਤੇ ਆਣ ਕੇ ਸਰਦਾਰ ਜੀ ਕਾਰ ਵਾਲਿਆਂ ਬਾਰੇ ਪੁੱਛ ਲੇ। ਔਰ ਬਹੁਤ ਹੀ ਸੱਚਾ ਸੁੱਚਾ ਇਹ ਕਾਰੋਬਾਰ ਕਰਦੇ ਨੇ, ਵਧੀਆ ਜਿਵੇਂ ਵੀਰ ਨੇ ਦੱਸਿਆ, ਔਰ ਬਹੁਤ ਹੀ ਇਹ ਧਾਰਮਿਕ ਬੰਦੇ ਨੇ ਜੇ ਕਿਹਾ ਜਾਏ ਤੇ ਸੰਤਾਂ ਮਹਾਂਪੁਰਖਾਂ ਦਾ ਸਤਿਕਾਰ ਕਰਨ ਵਾਲੇ ਵੀਰ ਨੇ ਇਹ ਸਾਡੇ। ਬਾਕੀ ਹੋਰ ਵੀ ਇੱਥੇ sitarganj ਨਗਰ ਕੀਰਤਨ ਦੇ ਵਿੱਚ ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚੇ ਹੋਏ ਨੇ, ਉਹਨਾਂ ਨਾਲ ਆਪ ਜੀ ਦੇ ਰੂਬਰੂ ਕਰਾਉਂਦੇ ਰਹਾਂਗੇ ਜੀ। ਧੰਨਵਾਦ।